ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹੀ ਲਈ, ਮਾਨਸ ਦੇਹੀ ਲਈ। ਨਾਨਕ ਕਹਿਤ ਮਿਲਨ ਕੀ ਬਰੀਆ, ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਜੋ ਆਪਾਂ ਹਰ ਰੋਜ਼ ਸੰਧਿਆ ਦੇ ਸਮੇਂ ਰਹਿਰਾਸ ਸਾਹਿਬ ਤੋਂ ਬਾਅਦ ਸੰਗਤ ਕਰਦੇ ਹਾਂ। ਸੰਗਤ ਕਰਕੇ ਆਪਾਂ ਆਪਣਾ ਇੱਥੇ ਆਇਆ ਸਫਲ ਕਰਨਾ ਹੈ। ਜੋ ਜੀਵ ਇਸ ਸੰਸਾਰ ਤੇ ਜਨਮ ਲੈ ਕੇ ਆਇਆ ਹੈ, ਉਹ ਸੰਗਤ ਦੇ ਰਾਹੀਂ ਹੀ, ਗੁਰੂ ਪਿਆਰਿਓ, ਸੰਗਤ ਕਰਕੇ ਹੀ ਆਪਣਾ ਜੀਵਨ ਸਫਲ ਕਰ ਸਕਦਾ ਹੈ, ਸੰਗਤ ਤੋਂ ਇਲਾਵਾ ਨਹੀਂ। ਸੰਗਤ ਹੀ ਇੱਕ ਪਾਰ ਉਤਾਰਾ ਇਸ ਬੰਦੇ ਦਾ ਕਰਾ ਸਕਦੀ ਹੈ। ਤਾਂ ਆਓ ਗੁਰੂ ਪਿਆਰਿਓ, ਆਪਾਂ ਜੋ ਕਲਯੁਗ ਮੈਂ ਕੀਰਤਨ ਪ੍ਰਧਾਨਾ, ਜੋ ਕਲਯੁਗ ਦੇ ਅੰਦਰ ਕੀਰਤਨ ਨੂੰ ਵੀ ਬੜੀ ਮਹੱਤਤਾ ਦਿੱਤੀ ਹੈ। ਕੀਰਤਨ ਦੇਖੋ ਗੁਰੂ ਪਿਆਰਿਓ, ਗੁਰਬਾਣੀ ਪੜ੍ਹ ਕੇ ਵੀ ਆਪਾਂ ਭਵਜਲ ਪਾਰ ਹੋ ਸਕਦੇ ਹਾਂ, ਕੀਰਤਨ ਕਰਕੇ ਵੀ, ਸੇਵਾ ਪਾਣੀ ਜੋ ਵੀ ਹੈ ਆਪਾਂ ਸੰਗਤ ਦੀ ਜਾਂ ਗੁਰੂ ਘਰ ਦੀ ਸੇਵਾ ਕਰਕੇ ਵੀ ਆਪਾਂ ਸਫਲ ਹੋ ਸਕਦੇ ਹਾਂ, ਕਿਉਂਕਿ ਇਹਦੇ ਨਾਲ ਸਾਡੇ ਸਰੀਰ ਦੀ ਅਵਸਥਾ ਬਣਦੀ ਹੈ, ਭਾਵ ਸਾਡੇ ਸਰੀਰ ਨੂੰ ਸੋਧਾ ਲੱਗਦਾ ਹੈ। ਆਪਣੇ ਅੰਦਰੋਂ ਜਿਹੜੀ ਹਉਮੈ ਦੀ ਹਉਮੈ ਦੀ ਮੈਲ ਹੈ ਲੱਗੀ ਹੋਈ ਜਨਮ ਜਨਮੰਤਰਾਂ ਦੀ, ਔਰ ਇਸ ਜਨਮ ਦੇ ਵਿੱਚ ਵੀ ਆਪਾਂ ਜਾਣੇ ਅਣਜਾਣੇ ਮੇਂ ਲਗਾ ਰਹੇ ਹਾਂ, ਉਹ ਧੋਤੀ ਜਾਂਦੀ ਹੈ। ਇਹ ਸਾਰੇ ਰਸਤੇ ਠੀਕ ਨੇ, ਕੋਈ ਮਾੜਾ ਨਹੀਂ ਹੈ, ਪਰ ਸ਼ਰਤ ਹੈ ਕਿ ਉਹ ਮਨੁੱਖ, ਉਹ ਬੰਦਾ ਸੰਗਤ ਦੇ ਵਿੱਚ ਬੈਠ ਕੇ, ਉਹ ਸੰਗਤ ਦੇ ਵਿੱਚ ਜਿੱਥੇ ਹਰ ਕੀ ਕਥਾ ਅਕਥ ਕਥਾ, ਜਿੱਥੇ ਪਰਮਾਤਮਾ ਤੋਂ ਇਲਾਵਾ ਹੋਰ ਕੋਈ ਵਿਚਾਰ ਨਾ ਹੋਵੇ। ਕਿਉਂ ਦਾਸ ਕਿਉਂ ਕਹਿ ਰਿਹਾ ਇਸ ਤਰ੍ਹਾਂ? ਕਿਉਂ ਸੰਗਤਾਂ ਦਾ ਸਹਾਰਾ ਗੁਰੂ ਕਾ ਸਟੇਜਾਂ ਲੱਗਦੀਆਂ ਨੇ ਸੰਗਤ ਕਰਕੇ, ਸੰਗਤ ਜਾਣ ਕੇ ਸੰਗਤ ਦਾ ਸਹਾਰਾ ਲਿੱਤਾ ਜਾਂਦਾ ਹੈ ਕਿ ਵਿਚਾਰਾਂ ਕੁਛ ਹੋਰ ਹੁੰਦੀਆਂ ਨੇ। ਫਿਰ ਜੈਕਾਰੇ ਵੀ ਲੱਗਦੇ ਨੇ ਉੱਥੇ, ਭੋਲੀ ਸੰਗਤ ਲਾਉਂਦੀ ਹੈ, ਪਰ ਨਹੀਂ ਗੁਰੂ ਪਿਆਰਿਓ, ਫਿਰ ਉੱਥੇ ਚਾਹੇ ਕੀਰਤਨ ਕਰ ਲਓ ਉਸ ਸਟੇਜ 'ਤੇ, ਚਾਹੇ ਗੁਰਬਾਣੀ ਪੜ੍ਹ ਲਓ, ਜਾਂ ਉੱਥੇ ਲੰਗਰ ਪਾਣੀ ਲਾ ਲਓ, ਕੋਈ ਸਫਲ ਨਹੀਂ ਹੋਣਾ। ਸਫਲ ਕਿੱਥੇ ਹੋਣਾ ਹੈ ਉਹ ਆਪਾਂ ਵਿਚਾਰ ਕਰਨੀ ਹੈ। ਸਫਲ ਕਿੱਥੇ ਹੋਣਾ ਹੈ? ਸਫਲ ਹੋਣਾ ਜਿੱਥੇ ਕੇਵਲ ਸੰਗਤ ਐਸੀ ਜਾਣੀਐ ਜਿੱਥੇ ਇੱਕੋ ਨਾਮ ਬਖਾਣੀਐ, ਜਿੱਥੇ ਇੱਕ ਨਾਮ ਦੀ ਵਿਆਖਿਆਨ ਹੁੰਦੀ ਹੋਵੇ, ਉਸ ਪਿਤਾ ਪ੍ਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੋਵੇ। ਤਾਂ ਅੱਜ ਜੋ ਆਪਾਂ ਇਹ ਕੀਰਤਨ ਰਾਹੀਂ ਜੋ ਪੰਕਤੀ ਉਚਾਰੀ ਹੈ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹੀ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ।
ਸਤਿਗੁਰ ਫਰਮਾਨ ਕਰਦੇ ਨੇ ਇਸ ਬੰਦੇ ਨੂੰ, ਭਾਈ ਤੂੰ ਜੁਗਾਂ ਜੁਗੰਤਰਾਂ ਤੋਂ ਹਾਰਦਾ ਆ ਰਿਹਾ, ਪਰ ਸਾਨੂੰ ਸੂਝੀ ਨਹੀਂ ਹੈ, ਸਾਨੂੰ ਭੇਦ ਨਹੀਂ ਹੈ, ਗੁਰਬਾਣੀ ਤਾਂ ਦੱਸ ਰਹੀ ਹੈ, ਗੁਰੂ ਸਾਹਿਬ ਫਰਮਾ ਰਹੇ ਨੇ। ਤਾਂ ਗੁਰੂ ਪਿਆਰਿਓ ਫੇਰ ਵਿਚਾਰ ਕਰੋ, ਆਪਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ ਕਿ ਅਸੀਂ ਕਿੰਨੇ ਕੁ ਯੁੱਗ ਹਾਰੇ ਹਾਂ। ਸਤਿਗੁਰਾਂ ਨੇ ਕੋਈ ਇੱਕ ਦੋ ਚਾਰ ਦੀ ਗਿਣਤੀ ਨਹੀਂ ਦੱਸੀ। ਸਤਿਗੁਰਾਂ ਨੇ ਫਰਮਾਨ ਕੀਤਾ ਕਿ ਫਿਰਤ ਫਿਰਤ ਬਹੁਤੇ ਯੁੱਗ ਹਾਰੇ, ਬਹੁਤੇ, ਕੋਈ ਗਿਣਤੀ 'ਚ ਨਹੀਂ ਹੈ। ਉਹ ਕਿਵੇਂ? ਉਹ ਵੀ ਗੁਰਬਾਣੀ ਦੇ ਅੰਦਰ ਗੁਰੂ ਪਿਆਰਿਓ ਸਾਨੂੰ ਸਮਝਾਇਆ ਜਾਂਦਾ ਹੈ, ਗੁਰਬਾਣੀ ਸਾਨੂੰ ਦੱਸ ਰਹੀ ਹੈ। ਪਿਤਾ ਪਰਮਾਤਮਾ ਗੁਰਬਾਣੀ ਦੇ ਅੰਦਰ ਸਾਨੂੰ ਸਮਝਾ ਰਹੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕੀ ਸਮਝਾ ਰਹੇ ਨੇ ਕਿ ਤੂੰ ਬਹੁਤ ਜੂਨੀਆਂ ਦੇ ਵਿੱਚ ਫਿਰਦਾ ਫਿਰਦਾ ਕਈ ਯੁੱਗ ਤੈਨੂੰ ਬੀਤ ਗਏ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਛੀ ਹੈਬਰ ਗੈਬਰ, ਪਤਾ ਨਹੀਂ ਕਿਹੜੀਆਂ ਕਿਹੜੀਆਂ ਜੂਨੀਆਂ 'ਚ ਪੈ ਕੇ ਹੁਣ ਮੇਰੇ ਮਾਲਕ ਨੇ ਤਰਸ ਕੀਤਾ ਹੈ। ਤਾਂ ਗੁਰੂ ਪਿਆਰਿਓ ਸਾਨੂੰ ਸਮਝਣ ਦੀ ਲੋੜ ਹੈ, ਸਾਨੂੰ ਸਮਝਣ ਦੀ ਲੋੜ ਹੈ। ਤਾਂ ਗੁਰੂ ਪਿਆਰਿਓ ਫਿਰ ਇੱਥੇ ਇੱਕ ਪੰਕਤੀ ਮੇਰਾ ਮਾਲਕ ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ ਵੀ ਗੁਰੂ ਸਾਹਿਬ ਫਰਮਾਨ ਕਰਦੇ ਨੇ। ਕੀ ਫਰਮਾਨ ਕਰਦੇ ਨੇ ਕਿ ਪਹਿਲੇ ਪਹਿਰੇ ਰੈਣ ਕਾ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਵਾਸ। ਹੁਣ ਇੰਨੇ ਯੁੱਗ ਹਾਰਨ ਤੋਂ ਬਾਅਦ ਵੀ ਇੱਕ ਤੇਰੇ ਤੇ ਮਾਲਕ ਨੇ ਤਰਸ ਕੀਤਾ ਔਰ ਫੇਰ ਤੂੰ ਇਸ ਗਰਭਾਸ, ਇਸ ਜੂਨੀ ਦੇ ਵਿੱਚ ਪਿਆ। ਮਾਲਕ ਨੇ ਸਵਾਸ ਦੇ ਕੇ ਤੈਨੂੰ ਬਹੁਤ ਵਿਸਤਾਰ ਨਾਲ ਸਮਝਾ ਕੇ ਕਿ ਕਿਸ ਤਰ੍ਹਾਂ ਤੂੰ ਇਹ ਨੌ ਮਹੀਨੇ ਦੇ ਅੰਦਰ ਮਾਤਾ ਦੇ ਗਰਭ ਦੇ ਵਿੱਚ ਟ੍ਰੇਨਿੰਗ ਲੈਣੀ ਆ ਔਰ ਫਿਰ ਸੰਸਾਰ ਦੇ ਵਿੱਚ ਕਿਸ ਤਰ੍ਹਾਂ ਤੂੰ ਵਿਚਰਨਾ ਹੈ, ਸਭ ਕੁਛ ਪਿਤਾ ਪਰਮਾਤਮਾ ਨੇ ਸਮਝਾ ਕੇ ਸਾਨੂੰ ਪੈ ਗਿਆ। ਪਹਿਲਾ ਪਹਿਰਾ, ਪਹਿਲਾ ਪਹਿਰਾ। ਅਸੀਂ ਜਨਮ ਦਿਨ ਮਨਾਉਂਦੇ ਹਾਂ ਪਰ ਅਸਲੀ ਟਾਈਮ ਸਾਨੂੰ ਪਤਾ ਨਹੀਂ ਹੈ। ਇੱਥੇ ਗੁਰੂ ਸਾਹਿਬ ਕੇ ਪਹਿਲੇ ਪਹਿਰੇ ਰੈਣ ਕਾ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾ। ਜਦੋਂ ਹੁਕਮ ਹੋਇਆ ਮਾਲਕ ਦਾ, ਜਦੋਂ ਅਸੀਂ ਗਰਭ ਦੇ ਵਿੱਚ, ਮਾਤਾ ਦੇ ਗਰਭ ਦੇ ਵਿੱਚ ਇਸ ਤਰ੍ਹਾਂ ਕਹਿ ਲਈਏ ਕਿ ਸਾਡਾ ਟਿਕਾ ਹੋਇਆ, ਉਹ ਪਤਾ ਸਾਨੂੰ ਟਾਈਮ, ਉਹ ਸਾਨੂੰ ਪਤਾ ਹੈ। ਗੁਰੂ ਪਿਆਰਿਓ ਇੱਥੋਂ ਤੱਕ ਵੀ ਕਿ ਅਸਲੀਅਤ ਮਾਂ ਬਾਪ ਨੂੰ ਵੀ ਨਹੀਂ ਪਤੀ ਪਤਾ।
ਔਰ ਫਿਰ ਅਸੀਂ ਜਨਮ ਦਿਨ ਕਦੋਂ ਮਨਾਉਣਾ? ਜਦੋਂ ਸੰਸਾਰ ਤੇ ਅਸੀਂ ਆ ਜਾਂਦੇ ਹਾਂ। ਅੱਗੇ ਹੋਰ ਗਾਥਾ ਸੀ ਬੜੀ ਲੰਬੀ, ਲੇਕਿਨ ਵੀਡੀਓ ਲੰਬੀ ਹੋ ਜਾਏਗੀ ਥੋੜਾ। ਇਹ ਆਪਾਂ ਅਗਲੀ ਵੀਡੀਓ 'ਚ ਬਣਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਹਿਲਾ ਪਹਿਰ ਕਿਹੜਾ ਹੈ ਔਰ ਚਾਰ ਪਹਿਰ, ਜਿਹੜੇ ਚਾਰ ਪਹਿਰਾਂ ਦੀ ਗੱਲ ਕਰ ਰਿਹਾ ਮੇਰਾ ਮਾਲਕ, ਔਰ ਚਾਰ ਯੁੱਗਾਂ ਦੀ ਗੱਲ ਵੀ ਹੋ ਰਹੀ ਹੈ ਕਿ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਇਹ ਕਿੱਥੇ ਹੈ? ਇਹ ਬੰਦੇ ਦੇ ਜੀਵਨ ਦੇ ਅੰਦਰ ਹੀ ਹੈ। ਬੰਦੇ ਨੇ ਜਦੋਂ ਗਰਭ ਦੇ ਵਿੱਚ ਗਰਭਵਾਸ ਲੈਤਾ ਔਰ ਪੈਦਾ ਹੋਣ ਤੋਂ ਬਾਅਦ ਕੁਛ ਟਾਈਮ, ਕੁਛ ਮਹੀਨੇ ਲਾ ਲਓ, ਉਹ ਸਤਯੁਗ ਦੇ ਅੰਦਰ ਬਤੀਤ ਕਰਦਾ ਬੱਚਾ ਆਪਣੀ ਜ਼ਿੰਦਗੀ ਸਤਯੁਗ ਦੇ ਅੰਦਰ। ਔਰ ਫਿਰ ਜਿਹੜਾ ਦੂਜਾ ਤ੍ਰੇਤਾ ਆ ਜਾਂਦਾ ਕਿ ਸਤਯੁਗ ਦੇ ਅੰਦਰ ਸਾਰੇ ਪਰਮਹੰਸ ਸੀ, ਪਰਮਾਤਮਾ ਦੇ ਨਾਲ ਜੁੜੇ ਹੋਏ ਸੀ ਪਰਮਹੰਸ। ਔਰ ਤ੍ਰੇਤਾ ਆ ਗਿਆ, ਤ੍ਰੇਤੇ ਅੰਦਰ ਕੀ ਹੋਇਆ? ਹੁਣ ਬੰਦੇ ਬੱਚੇ ਦੇ ਕੀ ਹੈ, ਵਿਚਾਰ ਬਦਲਦੇ ਨੇ, ਥੋੜਾ ਹੁਸ਼ਿਆਰ ਹੁੰਦਾ ਹੈ, ਥੋੜਾ ਬੋਲਣਾ ਸਿੱਖਦਾ ਹੈ। ਫਿਰ ਵੀ ਤ੍ਰੇਤਾ ਠੀਕ ਹੈ, ਫਿਰ ਵੀ ਉਹ ਦੂਜੇ ਦੂਜੇ ਪਹਿਰ ਦੇ ਅੰਦਰ ਵੀ ਉਹ ਆਪਣੀ ਥੋੜੀ ਜ਼ਿੰਦਗੀ ਬਤੀਤ ਸਹੀ ਕਰਦਾ ਹੈ, ਪਰ ਫਿਰ ਵੀ ਉਹਦੇ ਵਿੱਚ ਮੇਰ ਤੇਰ ਆ ਜਾਂਦੀ ਹੈ ਕਿ ਮੇਰਾ ਖਿਡੌਣਾ ਇਹ ਹੈ, ਮੇਰਾ ਹੈ, ਇਹ ਮੇਰਾ ਹੈ, ਇਹ ਬੱਚਿਆਂ ਨਾਲ ਝਗੜਦਾ ਹੈ। ਉਦੋਂ ਤ੍ਰੇਤੇ ਦੇ ਅੰਦਰ ਕੀ ਹੋਇਆ ਸੀ? ਤ੍ਰੇਤੇ ਦੇ ਅੰਦਰ ਵੀ ਜਦੋਂ ਰਮਾਇਣ ਦੇ ਅੰਦਰ ਸਾਰਾ ਕੁਝ ਦੱਸਿਆ ਕਿ ਮਾਤਾ ਸੀਤਾ ਜੀ ਨੂੰ ਚੁਰਾ ਕੇ ਲਗਾਏ, ਰਾਵਣ ਇੱਕ ਇੰਨਾ ਤਕੜਾ ਪੁਜਾਰੀ ਸੀ, ਉਹ ਇੱਕ ਉਹਦੇ ਕਰਕੇ ਉਹ ਸਾਰਾ ਜਿਹੜਾ ਜੋ ਵੀ ਹੋਇਆ, ਜ਼ਿਆਦਾ ਲੰਬੀ ਗਾਥਾ ਹੋ ਜਾਏਗੀ। ਫਿਰ ਉੱਥੇ ਥੋੜ੍ਹੀ ਜਿਹੀ ਕਹਾਣੀ ਚੱਲ ਪਈ ਹੈ। ਫਿਰ ਜਦੋਂ ਬੱਚਾ ਫਿਰ ਥੋੜ੍ਹਾ ਸੰਭਲਦਾ ਹੈ, ਥੋੜ੍ਹਾ ਜਵਾਨੀ ਚ ਆਉਂਦਾ ਹੈ, ਉਹ ਕੀ ਆ ਜਾਂਦਾ ਹੈ? ਤ੍ਰੇਤਾ, ਹਾਂ ਦੁਆਪਰ ਆ ਜਾਂਦਾ ਉਹ ਦੁਆਪਰ। ਹੁਣ ਦੁਆਪਰ ਦੇ ਅੰਦਰ ਕੀ ਹੈ? ਝੂਠ, ਵਿਕਾਰ ਸਾਰਾ ਕੁਝ ਚੱਲਿਆ, ਠੱਗੀ ਠਗੋਰੀ, ਇੱਕ ਦੂਜੇ ਦਾ ਹੱਕ ਦੱਬਣਾ, ਹੱਕ ਨਹੀਂ ਦੇਣਾ, ਔਰ ਇਹ ਸਾਰਾ ਚੱਲਿਆ। ਇਹੀ ਬੰਦੇ ਦੀ ਜੀਵਨੀ ਹੈ। ਬੰਦੇ ਦਾ ਸੁਭਾਅ ਬਦਲਦਾ ਹੈ, ਬੰਦੇ ਦਾ ਜਿਹੜੀ ਸੋਚ ਬਦਲਦੀ ਆ ਰਹੀ ਹੈ ਬੰਦੇ ਦੀ, ਬਚਪਨ ਤੋਂ ਲੈ ਕੇ ਦੂਜੇ ਪਹਿ ਪਹਿਲੇ ਪਹਿਰ, ਦੂਜੇ ਤੇ ਤੀਜੇ ਤੇ ਹੁਣ ਚੌਥੇ ਚ ਆ ਕੇ ਬੁਢਾਪਾ ਆ ਜਾਂਦਾ ਹੈ। ਇਹ ਬੜਾ ਖਤਰਨਾਕ ਹੈ। ਇੱਥੇ ਬੰਦਾ ਨਹੀਂ ਸਮਝਦਾ, ਸਭ ਕੁਝ ਜਾਣਦੇ, ਕਿਉਂਕਿ ਇਹਦੇ ਉੱਤੇ ਤ੍ਰੈ ਗੁਣਾਂ ਦਾ ਜ਼ੋਰ ਪੈ ਜਾਂਦਾ ਹੈ। ਤ੍ਰੈ ਗੁਣਾਂ ਦਾ ਜ਼ੋਰ ਤਾਂ ਪਹਿਲਾਂ ਤੋਂ ਹੀ ਹੈ, ਤੇ ਜਦੋਂ ਮਾਤਾ ਦੇ ਗਰਭ ਦੇ ਵਿੱਚ ਬਾਹਰ ਆ ਗਿਆ, ਮਾਇਆ ਦਾ ਪ੍ਰਭਾਵ ਤ੍ਰੈ ਗੁਣਾਂ ਦਾ ਤਾਂ ਉਸੇ ਟਾਈਮ ਅਸਰ ਹੋ ਗਿਆ, ਲੇਕਿਨ ਕੁਛ ਸੋਚ ਬਦਲਦੀ ਆ ਰਹੀ ਹੈ ਹੌਲੀ ਹੌਲੀ। ਹੁਣ ਇੱਥੇ ਬੁਢਾਪੇ 'ਚ ਆ ਕੇ ਜਿਹੜਾ ਚੌਥਾ ਪਹਿਰ ਆ ਜਾਂਦਾ ਹੈ, ਇਹ 'ਚ ਆ ਜਾਂਦਾ, ਨਾ ਤਾਂ ਇਹ ਕਿਸੇ ਦੀ ਗੱਲ ਸੁਣੇ, ਨਾ ਕੋਈ ਇਹਦੀ ਗੱਲ ਮੰਨੇ, ਇਹ ਕਾਂ ਕਾਂ ਕਰੀ ਜਾਂਦਾ, ਨਾ ਇਹਦੀ ਸੁਣਦਾ ਨਾ ਮੰਨਦਾ, ਲੇਕਿਨ ਮੰਨਦਾ ਵੀ ਨਹੀਂ, ਨਾ ਇਹ ਇਹਦੇ ਵਿਚਾਰ ਮੰਨਦੇ। ਹੁਣ ਦੇਖੋ ਬੁਢਾਪੇ ਦੇ ਵਿੱਚ ਬਜ਼ੁਰਗ ਔਰਤਾਂ ਨੇ, ਉਹਨਾਂ ਦਾ ਪਿਆਰ ਕਿੰਨਾ ਵੱਧ, ਹਉਮੈ ਕਿੰਨੇ ਆ ਜਾਂਦੀ ਹੈ। ਸ਼ੁਰੂ ਤੋਂ ਲਾ ਲਈਏ, ਪਹਿਲਾਂ ਪਿਆਰ ਕਿਹਦੇ ਨਾਲ ਪਿਆ? ਮਾਂ ਬਾਪ ਨਾਲ। ਫਿਰ ਜਵਾਨ ਹੋਏ, ਭਾਈ ਭੈਣ ਨਾਲ ਪਿਆਰ ਪਿਆ। ਫਿਰ ਸ਼ਾਦੀ ਹੋ ਗਈ, ਆਪਣੇ ਪਤੀ ਨਾਲ ਪਿਆਰ ਪੈ ਗਿਆ। ਫਿਰ ਬੱਚੇ ਹੋ ਗਏ, ਉਹਨਾਂ ਦੇ ਨਾਲ ਪਿਆਰ ਪੈ ਗਿਆ। ਫਿਰ ਉਹ ਤੋਂ ਬਾਅਦ ਉਹਨਾਂ ਦੇ ਗਾਹਾਂ ਦਾਤੇ ਪੁੱਤ ਬੱਚੇ ਹੋ ਗਏ, ਉਹਨਾਂ ਨਾਲ ਪਿਆਰ। ਕਿੰਨਾ ਉਹ ਪਿਆਰ ਦੇ ਵਿੱਚ ਇੱਥੇ ਆ ਕੇ ਫਸ ਜਾਂਦਾ ਹੈ। ਇੱਥੇ ਉਹ ਸਤੋ ਗੁਣ ਤੇ ਵੀ ਰਹਿੰਦਾ ਹੈ ਔਰ ਤ੍ਰੈ ਗੁਣਾ ਰਜੋਗੁਣ ਤਮੋ ਗੁਣ ਤੇ ਵੀ ਰਹਿੰਦਾ ਹੈ। ਇਸੇ ਕਰਕੇ ਬੰਦਾ ਹਾਰ ਜਾਂਦਾ ਹੈ, ਸਾਰੇ ਯੁੱਗ ਹਾਰਦਾ ਆ ਰਿਹਾ। ਇਸੇ ਕਰਕੇ ਗੁਰਬਾਣੀ 'ਚ ਕਿਹਾ, ਪਿਤਾ ਪਰਮਾਤਮਾ ਨੂੰ ਲਿਖਣਾ ਪੈ ਗਿਆ ਕਿ ਫਿਰਤ ਫਿਰਤ ਬਹੁਤੇ ਯੁੱਗ ਹਾਰਿਓ ਮਾਨਸ ਦੇਹੀ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾਂ ਨਹੀਂ। ਆਹ ਕਹਾਣੀ ਆ, ਇਹ ਆਪਾਂ ਸ਼ੋਰਟ ਚ ਲੈਤੀ ਆ। ਅੱਗੇ ਮੇਰਾ ਮਾਲਕ ਕਿਰਪਾ ਕਰੇਗਾ, ਸਤਿਗੁਰ ਮੇਹਰਾਂ ਬਖਸ਼ਣ ਜੀ। ਭੁੱਲਾਂ ਚੁੱਕਾਂ ਦਾਸ ਕੋਲੋਂ ਜਿੰਨੀ ਕੁ ਮੱਤ ਆ ਉਨੀ ਕੁ ਉਡਾਰੀ ਮਾਰੀ ਆ, ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਤੇ ਬਾਕੀ ਬਹੁਤ ਸਾਰੀ ਉੱਚੀਆਂ ਰੂਹਾਂ ਬੈਠੀਆਂ ਨੇ, ਮਹਾਂਪੁਰਸ਼ ਬੈਠੇ ਨੇ, ਰਾਗੀ ਸਿੰਘ ਸਾਡੇ, ਕਥਾਵਾਚਕ, ਬੜੀਆਂ ਉੱਚੀਆਂ ਅਵਸਥਾ, ਉਹਨਾਂ ਵਿੱਚ ਦਾਸ ਦਾ ਕੀੜਾ ਮਕੌੜਾ ਹੈ। ਭੁੱਲਾਂ ਚੁੱਕਾਂ ਦਾਸ ਉਹਨਾਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਹੈ। ਵਿਚਾਰਾਂ ਕਰਦੇ ਹੋਇਆਂ ਅਨੇਕ ਪ੍ਰਕਾਰ ਦੀਆਂ ਲਗਾ ਮਾਤਰਾ ਲੱਗ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।